ਪਰ ਇੱਕ ਗੱਲ ਇਹ ਵੀ ਉਹ ਵਿਆਹ ਨਹੀਂ ਕਰਾਉਂਦੀ ਛੇਤੀ ਕਿਤੇ।
ਉਹ ਕਿਉਂ?
ਉਹ ਜਦੋਂ ਦੀ ਲੰਘਦੀ ਸੀ ਨਾ, ਤੇ ਮੈਂ ਪੈਰਾਂ ਤੋਂ ਮਿੱਟੀ ਚੁੱਕ ਚੁੱਕ ਮੱਥੇ ਨਾਲ ਲਾਉਂਦਾ ਹਾਂ।
ਹਾਂਜੀ, ਉਹ ਕਿਉਂ?
ਮੇਰੇ ਸਰਦਾਰ ਜੱਗਾ ਸਿੰਘ ਰੁਪਈਆ ਇਕਵੰਜਾ ਹਜ਼ਾਰ।
ਉਹ ਕਿੱਥੇ ਆ ਭਲਾ?
ਇੱਕ ਮੋਬਾਈਲ।
ਮੋਬਾਈਲ ਕਿੱਥੇ ਆ?
ਭਾਈ ਸਾਡੀ ਵੀਡੀਓ ਬਣਾਉਣ ਡਿਆ। ਓ ਬਾਣੀ
ਤੇਰੀ ਬਾਣੀ ਪੂਰੀ ਤੇਰੇ ਗਾਹੀ ਬਾਬਾ ਨਾਨਕਾ, ਤੇਰਾ ਹਰੀ
ਤੇਰਾ ਹਰ ਇੱਕ ਵਚਨ ਅਲਾਹੀ ਬਾਬਾ ਨਾਨਕਾ। ਨਾਨਕ ਤੈਨੂੰ ਜੱਗ ਨਾਲ ਰਲਾਇਆ, ਰੁਪਈਏ ਦੇ ਦੋ ਸਾਰੇ ਗੁਰੂ ਨਾਨਕ ਜੀ ਨੂੰ ਆ ਗਏ।
ਗੁਰੂ ਨਾਨਕ ਜੀ ਨੂੰ ਕਹਿ ਮਰਦਾਨਾ, ਸੁਣ ਲੈ ਗੁਰੂ ਪਿਆਰੇ।
ਵਾਹਿਗੁਰੂ।
ਵਾਹਿਗੁਰੂ। ਨਾਨਕ ਨੇ ਖਡਾਉਣਾ ਦਿੱਤਾ।
ਇਹੋ ਜੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਦੇ ਵੇਲੇ
ਹਾਂਜੀ, ਭਾਈ ਬਾਲਾ ਮਰਦਾਨਾ ਹੋਵੇ,
ਇਹਨਾਂ ਦਾ ਪਿਆਰ ਸੱਚਾ ਜਾਣਦਾ ਜਮਾਨਾ ਹੋਵੇ।
ਸੱਚ ਵਾਲਾ ਭਜਨ ਨਾਮ ਵਾਲਾ ਭਜਨ ਸਣਾ ਖੜੋ ਦੇਣ ਕਰਕੇ ਇਹੋ ਜੀਆਂ।
ਨਾਮ ਵਾਲਾ ਭਜਨ ਚ ਪਾਵੀਂ ਬਾਬਾ ਨਾਨਕਾ, ਇਹੋ ਜੀਆਂ
ਵਾਹਿਗੁਰੂ।
ਫਰਤਾ ਦੇ ਹਾਏ ਹਾਏ ਹਾ।
ਬੱਲੇ ਉਹ ਮੁੜ ਆ ਬੱਲੇ।
ਲੈ ਲੈ ਮੇਰੇ ਸਰਦਾਰ ਜੱਗਾ ਸਿੰਘ ਰੁਪਈਆ ਇਕਵੰਜਾ ਹਜ਼ਾਰ।
ਉਹ ਕਿੱਥੇ ਆ ਭਲਾ?
ਇੱਕ ਮੋਬਾਈਲ।
ਮੋਬਾਈਲ ਕਿੱਥੇ ਆ?
ਭਾਈ ਸਾਡੀ ਵੀਡੀਓ ਬਣਾਉਣ ਡਿਆ, ਹੋਰ ਕੀ ਹੋਣ ਡਿਆ।
ਬੱਲੇ ਮੁੜ ਵੀ ਆ।
ਆਂਦਾ ਵੱਡਾ ਨੂੰ ਮੋਬਾਈਲ ਦੇ ਦੇਣਾ ਮੈਂ, ਆਂਦਾ ਦੋਵੇਂ ਸਮਾਂ ਕੱਢ ਕੇ ਫੇਰ ਹੀ ਦੇਣਾ।
ਮੋਬਾਈਲ ਕਿੱਦਾਂ ਦੇਣਾ ਭਲਾ?
ਹੋਰ ਕੀ ਹੋਣ ਡਿਆ ਜੀ।
ਬੱਲੇ ਹੋ ਮੁੜ ਵੀ ਆ।
ਓ ਕਾਕਾ, ਮੇਰੇ ਸਰਦਾਰਾਂ ਨੂੰ ਮਹਾਰਾਜ ਭਾਗ ਲਾਵੇ, ਖੁਸ਼ੀਆਂ ਹੋਣ, ਤੁਸੀਂ ਆ ਜਾਂਦੇ ਜੋ।
ਹਾਂਜੀ ਹਾਂਜੀ, ਤੇ ਸਾਡਾ ਕਾਹਦਾ ਜੰਮਣਾ ਨਲੇਕਾ?
ਤੁਹਾਡੇ ਜੰਮਿਆ ਕੀ ਹੁੰਦਾ? ਹਾਂ,
ਜੰਮਣਾ ਮੇਰੇ ਸਰਦਾਰਾਂ ਪਾਤਸ਼ਾਹਾਂ ਦਾ।
ਓਹੋ, ਤੁਹਾਡਾ ਕੋਈ ਜੰਮਣਾ ਨਹੀਂ ਪੰਡਾਂ ਦਾ।
ਉਹ ਕਿਉਂ?
ਤੁਹਾਡੀ ਪਨੀਰੀ ਉਗਦੀ ਹੋਣੀ ਆ, ਝੋਨੇ ਵਾਤੀ ਹੋਣੇ ਆ, ਦੋ ਦੋ ਗੁੱਸੇ ਲੱਗਦੇ ਆ।
ਬੱਲੇ ਓ ਤੇਰੇ ਮੁੜ ਵੀ ਆ। ਬੱਲੇ ਓ ਤੇਰੇ, ਜਿੰਨਾ ਜੰਮ ਕੇ ਜੱਗ ਲਵਾ ਦੇਣੇ, ਭੰਡਾ ਲਾਗੀ ਕਮੀ ਵੀ ਤਾਰ ਦੇਣੇ।
ਜੰਮਣਾ ਮੇਰੇ ਸਰਦਾਰਾਂ ਦਾ, ਕੋਠੀਆਂ ਪਾ ਦੇਣੀਆਂ, ਜਿਹੜੇ ਜੰਮ ਕੇ ਮੁਸਲਮਾਨ ਮਾਰ ਦੇਣੇ, ਉਹ ਵੀ ਸਰਦਾਰਾਂ ਦਾ ਕੰਮ ਆ।
ਬੱਲੇ ਓ ਤੇਰੇ ਹੋ ਮੁੜ ਵੀ ਆ।
ਸਾਡੇ ਭੈਣਾਂ ਕੋਲੋਂ ਕੁੱਤੀ ਨੀ ਡਰਦੀ, ਉਹ ਵੀ ਤਾਂ ਪਨੀਰੀ ਤੇ ਲਾਉਂਦੀ ਆ।
ਬੱਲੇ ਓ ਤੇਰੇ ਹੋ ਮੁੜ ਵੀ ਆ।
ਤੇ ਤੇਰੇ ਜੰਮਿਆਂ ਦੇ ਨਾਨਕੇ ਬੜੇ ਧਰਮੀ ਸੀ।
ਮੇਰੇ ਜਮਾ ਵਾਕਿਆ ਨਾਨਕੇ ਬੜੇ ਧਰਮੀ, ਮੇਰੇ ਜੰਮਿਆਂ ਚ ਉਹਨਾਂ ਨੇ ਬਹੁਤ ਧਰਮ ਕੀਤਾ, ਭੁੱਖਿਆਂ ਨੂੰ ਭੋਜਨ, ਨੰਗਿਆਂ ਨੂੰ ਕੱਪੜੇ।
ਕੀ ਧਰਮੀ ਤਾਂ? ਅੱਛਾ, ਉਹ ਬੱਸ ਕਰ, ਬੱਸ ਕਰ।
ਕਿਉਂ?
ਉਹ ਨਿਰਣੇ ਨੇ ਰਿਸ਼ਤੇ ਵੀ ਦਿੱਤੇ ਹੋਣੇ ਫਿਰ ਛੜਿਆਂ ਨੂੰ ਦੋ ਦੋ।
ਬੱਲੇ ਤੇਰਾ ਹੋ ਮੁੜ ਵੀ ਆ।
ਹੋਰ ਕੀ ਹੋਣ ਡਿਆ ਈ?
ਬੱਲੇ ਓ ਤੇਰੇ, ਉਹ ਕਿਉਂ?
ਇੱਕ ਮੈਨੂੰ ਲਿਆ ਦਿਓ, ਮੈਂ ਵੀ ਕੁਆਰਾ ਫਿਰਨ ਡਿਆ ਅੱਜ। ਹੋਰ ਕੀ ਹੋਣ ਡਿਆ?
ਬੱਲੇ, ਇਹ ਪੈਂਟ ਕੋਟ ਪਾ ਗਿਆ
ਦਾਦੀ ਕੋਲੋਂ ਲੈ ਲੈ ਰੁਪਈਆ ਇਕਵੰਜਾ ਹਜ਼ਾਰ, ਦੋ
ਕਿੱਥੇ ਆ ਭਲਾ?
ਬੱਲੇ ਕੋਤਾ।
ਕਮਲ, ਦੋ ਸੂਟ।
ਫੜ ਖਾ ਵੇਲ ਮਾਂ ਕੋਲੋਂ,
ਵੇਲ ਤੇ ਫੜ ਹੱਥ ਲਾ ਕਾਕੇ ਦਾਦੀ ਤੇ ਥਰਮਿਆਂ ਦੀ ਵੇਲ, ਜਿਹਦੀ ਵੇਲ ਵਧੇ ਜਦ ਵਧੇ ਮਹਾਰਾਜ ਭਾਗ ਲਾਵੇ।
ਵੇਲਾ ਵਧਾਵੀਂ ਭਾਗ ਲਾਵੀਂ।
ਤਾਂ ਡੈਡੀ ਨੂੰ ਵੀ ਹੱਥ ਪਾਵੀਂ, ਜੱਗਾ ਸਿੰਘ ਨੂੰ ਵੀ, ਸਾਡੀਆਂ ਵੇਲਾਂ ਬਣਾਵੀਂ।
ਬੱਲੇ ਹੋ ਮੁੜ ਵੀ ਆ। ਬੱਲੇ ਓ ਤੇਰੇ ਹੋ ਮੁੜ ਵੀ ਆ।
ਹੋਰ ਕੀ ਹੋਣ ਡਿਆ ਈ ਓ ਕਾਕਾ?
ਸੱਚੀ ਮੁੱਚੀ ਮੇਰੇ ਕਰਮਾਂ ਵਾਲੇ ਯੋਧੇ ਸਰਦਾਰ ਨੇ।
ਓ ਕਾਕਾ ਪੜਿਆ ਹੈਗਾ ਤੇ ਵਧੀਆ ਨਾਂ ਲਿਖ ਲੈ ਫਿਰ।
ਨਾ ਫਿਰ ਵਧੀਆ ਲਿਖਾ ਦੇ।
ਮੇਰੇ ਨਾਲ ਹੀਰੋ ਸਾਈਕਲ, ਡੈਡੀ ਨੇ ਹੈਂਡਲ ਦਾ ਨਾਲ ਚੱਕਾ, ਤਾਏ ਨਾਲ ਮਗਰਾਟ।
ਤੇ ਡੈਡੀ ਨਾਲ ਕੀ ਆ? ਵਾਹ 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 ਵਾਹ। ਤੇ ਤੁਹਾਡੀ ਮੰਮੀ ਨੇ ਕੀ ਆ?
ਉਹ ਦੋਵੇਂ ਦੇ ਵਿਚਾਲੇ ਸੀ ਕੁੱਤੇ ਵਾਲੀ ਗਰਾਰੀ ਨਹੀਂ, ਤੁੱਕੇ ਵਾਲੀ ਗਰਾਰੀ।
ਉਹ ਕੀ? ਬੱਲੇ ਮੁੜ ਵੀ ਆ।
ਤਾਈ ਨੇ ਟੱਲੀ ਸੀ, ਮਾਸੀ ਨੇ ਟੂਬ ਸੀ।
ਬੱਲੇ ਤੇਰੇ ਹੋ ਮੁੜ ਵੀ ਆ।
ਉਹ ਕੰਪਨੀ ਸਾਡੀ ਘਰ ਦੀ ਆ ਤੇ ਤੁਰੇ ਪੈਦਲ ਹੀ ਫਿਰਨ ਡਏ।
ਘਰ ਦੀ ਆ। ਫਤਿਹ ਹੋ ਤੇਰਾ।
ਨਾਂ ਨੀ ਵਧੀਆ ਆਇਆ।
ਨਾ ਵਧੀਆ ਨਹੀਂ ਆਇਆ।
ਓਏ ਲਿਖ ਲੈ ਮੇਰੇ ਨਾਲ ਚਾਚਾ। ਆਹ
ਚਾਚਾ ਤੇ ਭੈਣਾ ਭਰਾ ਸਭ ਤੈਨੂੰ ਚਾਚਾ ਕਹਿੰਦੇ।
ਆਹ ਫੜ ਮੇਰੇ ਸਰਦਾਰ ਕੋਲ ਵੇਲ, ਆ ਭਰਾ ਕੋਲ ਫੜ ਵੇਲ।
ਕਿੱਥੇ ਆ ਭਲਾ?
ਇਹ ਭਰਾ ਜੇ ਵਿਹਲਾ ਏ।
ਉਹ ਕਿੱਥੇ ਆ?
ਅੱਛਾ ਅੱਛਾ, ਭਰਾ ਵੇਲ ਮਾਰੋ ਜ਼ਰੂਰ।
ਹਾਂਜੀ, ਵਾਰੇਗਾ ਕਦੋਂ?
ਅੱਜ ਤਾਂ ਭੰਡਣ ਦੰਦਲ ਪੈ ਗਈ ਇੱਥੇ।
ਮੁੜ ਵੀ ਆ।
ਹੋਰ ਕੀ ਹੁੰਦੇ ਆ?
ਬੱਲੇ ਹੋ ਤੇਰੇ ਹੋ ਮੁੜ ਵੀ ਆ।
ਆ ਜਾ ਪ੍ਰੋਗਰਾਮ ਵੇਖ ਲਈਏ, ਇਹ ਵਾਰ ਦਿੰਦਾ ਵੇਲ।
ਬੱਲੇ ਹੋ ਤੇਰੇ।
ਉਹ ਲਿਖ ਮੇਰੇ ਨਾਲ ਚਾਚਾ।
ਚਾਚਾ ਸਾਰੇ ਭੈਣਾਂ ਭਰਾ ਚਾਚਾ ਹੀ ਕਹਿੰਦੇ।
ਮਾਂ ਪਿਓ ਭੈਣਾਂ ਭਰਾ ਸਾਰੇ ਚਾਚਾ ਆਂਦੇ।
ਤੇ ਮੈਂ ਨਹੀਂ ਤੈਨੂੰ ਚਾਚਾ ਕਹਿਣਾ।
ਉਹ ਪੁੱਤ ਚਾਚਾ ਕਵੀ ਨਾ ਛੇ ਮਹੀਨੇ ਪਾਪਾ ਕਹੀ ਜਾ, ਤੇਰੀ ਸਿਹਤ ਬਣੀ ਰਹੂਗੀ।
ਕਿਉਂ ਭਲਾ? ਬੱਲੇ ਓ ਤੇਰੇ, ਉਹ ਮੁੜ ਵੀ ਆ, ਉਹ ਬੱਲੇ ਓ ਤੇਰੇ।
ਜੇ ਡੈਡੀ ਕਹਿਣਾ ਤੇ ਉਹ ਉਧਰ ਚਾਚੇ ਨੂੰ ਆਖੀ ਜਾ। ਹੋਰ ਕੀ ਹੋਣ ਡਿਆ?
ਸ਼ਾਦੀ ਹੋਈ ਆ?
ਉਹ ਨਹੀਂ ਸ਼ਾਦੀ ਹੋਈ ਆ, ਸ਼ਾਦੀ ਬੱਲੇ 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 ਮੇਰੇ ਦੋ ਵਾਰ ਹੋਈ ਆ।
ਹਾਂ, ਅੱਛਾ ਅੱਛਾ, ਵਾਹ ਵਾਹ ਵਾਹ। ਮੈਂ ਸੁਣਿਆ ਘਰ ਵਾਲੀ ਤੇਰੇ ਨਾਲ ਪਿਆਰ ਬੜਾ ਕਰਦੀ।
ਬੱਲੇ ਬੱਲੇ ਪਿਆਰ ਵਾਲੀ ਤਾਂ ਹੱਦਾਂ ਹੀ ਮੁਕਾ ਦਿੰਦੀ ਕਿਤੇ।
ਉਹ ਕਿੱਦਾਂ ਭਲਾ?
ਪਰ ਇੱਕ ਗੱਲ ਇਹ ਵੀ ਉਹ ਵਿਆਹ ਨਹੀਂ ਕਰਾਉਂਦੀ ਛੇਤੀ ਕਿਤੇ।
ਉਹ ਕਿਉਂ?
ਉਹ ਜਦੋਂ ਦੀ ਲੰਘਦੀ ਸੀ ਨਾ, ਤੇ ਮੈਂ ਪੈਰਾਂ ਤੋਂ ਮਿੱਟੀ ਚੁੱਕ ਚੁੱਕ ਮੱਥੇ ਨਾਲ ਲਾਉਂਦਾ ਹਾਂ।
ਹਾਂਜੀ, ਉਹ ਕਿਉਂ ਭਲਾ?
ਉਹ ਕਹਿੰਦੀ ਵਿਆਹ ਹੀ ਨਹੀਂ ਕਰਾਉਣਾ, ਕਹਿੰਦੀ ਕੰਜਰ ਮਿੱਟੀ ਖਾਂਦਾ ਵਾ।
ਉਹ ਕਿਉਂ? ਨਿਕਲਿਆ ਬੱਲੇ ਓ ਤੇਰੇ।
ਹੋਰ ਕੀ ਹੋਣ ਡਿਆ? ਜਦੋਂ ਵਿਆਹ ਕਰਾ ਲਿਆ ਫੇਰ ਘੜੀ ਮੁੜੀ ਸਵੇਰੇ ਮੇਰੇ ਮੂੰਹ ਤੋਂ ਲੀੜਾ ਚੁੱਕ ਚੁੱਕ ਵੇਖੇ ਉਹ।
ਹਾਂਜੀ, ਲੈ ਇਹ ਕਿਹੜੀ ਗੱਲ ਹੋਈ? ਲੀੜਾ ਵੇਖੇ ਉਹ ਤਾਂ ਵੇਂਦੀ ਹੋਣੀ ਆ, ਭਲਿਆ ਲੋਕਾਂ ਰੋਟੀ ਖਾ ਲਾ, ਚਾਹ ਪੀ ਲਾ।
ਆਹੋ, ਉਹ ਚਾਹ ਰੋਟੀ ਨਹੀਂ ਸੀ ਪੁੱਛਦੀ, ਘੜੀ ਮੁੜੀ ਮੂੰਹ ਤੋਂ ਲੀੜਾ ਚੁੱਕ ਚੁੱਕ ਵੇਖਦੀ ਸੀ।
ਹਾਂਜੀ, ਉਹ ਕਿਉਂ ਵੇਂਦੀ?
ਆਂਦੀ ਕੰਜਰ ਜੀਂਦਾ ਹੀ ਆ ਜੇ ਲੀੜੀਆਂ ਕੱਢਣ ਡਿਆ ਏ, ਕੁਆੜੇ ਦੀ ਜਾੜੀ ਇਹੋ।
ਬੱਲੇ ਓ ਤੇਰੇ, ਨਿਕਲਿਆ ਬੱਲੇ ਓ ਤੇਰੇ।
ਲੈ ਲੈ ਮੇਰੇ ਸਰਦਾਰ ਜੱਗਾ ਸਿੰਘ ਕੋਲ ਹੁਣ ਰੁਪਈਆ ਇਕਵੰਜਾ ਹਜ਼ਾਰ ਤੇ ਇੱਕ ਹੀਰੋ ਹੋਂਡਾ, ਭਾਵੇਂ ਲੱਕੜ ਦਾ ਹੀ ਹੋਵੇ ਕਿ ਧਾਗਾ ਪਾ ਕੇ ਚਲਾ ਲਾਂਗੇ।
ਕਿੱਥੇ ਆ ਭਲਾ? ਕਿੱਥੇ ਆ? ਬੱਲੇ ਓ ਤੇਰੇ, ਉਹ ਮੁੜ ਵੀ ਆ, ਉਹ ਬੱਲੇ ਤੇਰੇ।
ਹੋਰ ਕੀ ਹੋਣ ਡਿਆ ਈ ਉਹ। ਉਹ ਬੱਲੇ ਪੰਡਾ। ਤੇਰੀ ਬਾਣੀ ਤੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਵਚਨ ਅਲਾਹੀ ਬਾਬਾ ਨਾਨਕਾ।
ਵਾਹ ਵਾਹ।
ਹੋ ਬਾਣੀ
ਤੇਰੀ ਬਾਣੀ ਤੁਰੀ ਤੇਰੇ ਗਾਹੀ ਬਾਬਾ ਨਾਨਕਾ, ਤੇਰਾ ਹਰੀ ਇੱਕ ਵਚਨ।
ਤੇਰਾ ਹਰ ਇੱਕ ਵਚਨ ਅਲਾਹੀ ਬਾਬਾ ਨਾਨਕਾ।
ਪੰਜੇ ਨਾਲ ਭਰਵਤ ਰੋਕ ਦਿੱਤਾ, ਐਸਾ ਪਾਣੀ ਪੀਤਾ ਰਜ ਰਜ ਕੇ।
ਕੋਈ ਪੇਸ਼ ਨਾ ਚੱਲੇ ਕਧਾਰੀ ਦੀ, ਤੇਰੇ ਚਰਨੀ ਲੱਗਾ ਭੱਜ ਭੱਜ ਕੇ।
ਤੇਰੀ ਗੌਨੇ ਸੱਚੀ ਬਾਣੀ ਬਾਬਾ ਨਾਨਕਾ,
ਤੇਰੀ ਗੌਨੇ ਸੱਚੀ ਬਾਣੀ ਬਾਬਾ ਨਾਨਕਾ। ਹੋ ਹਰ ਇੱਕ ਵਚਨ ਅਲਾਹੀ।
ਤੇਰਾ ਹਰੀ ਇੱਕ ਵਚਨ ਅਲਾਹੀ ਬਾਬਾ ਨਾਨਕਾ।
ਹੋ ਬਾਣੀ ਤੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਵਚਨ ਅਲਾਹੀ।
ਵਾਹ ਵਾਹ, ਤੇਰਾ ਹਰੀ ਇੱਕ ਵਚਨ ਅਲਾਹੀ ਬਾਬਾ ਨਾਨਕਾ।
ਉਹ ਬਚ ਗਈ ਜ਼ਿੰਦਗੀ ਮਰਦਾਨੇ ਦੀ, ਮੇਰੇ ਦਾਤਾ ਹਮੇ ਭਰ ਦਿੱਤੀ।
ਹਰ ਗਿਆ ਕੜਾਇਆ ਕੌਡੇ ਦਾ, ਜਦ ਨਜ਼ਰ ਮਿਹਰ ਦੀ ਕਰ ਦਿੱਤੀ।
ਨੱਚ ਲੋ ਨੱਚ ਲੋ, ਭੰਗੜਾ ਭੰਗੜਾ ਪਾ ਲਓ।
ਕਰ ਗਿਆ ਕੜਾਇਆ ਕੌਡੇ ਦਾ, ਜਦ ਨਜ਼ਰ ਮੇਰੇ ਦੀ ਕਰ ਦਿੱਤੀ।
ਆਵੇ ਖੁਸ਼ੀਆਂ ਨਾਲ ਵਧਾਈ ਬਾਬਾ ਨਾਨਕਾ, ਆਵੇ ਖੁਸ਼ੀਆਂ ਨਾਲ ਵਧਾਈ ਬਾਬਾ ਨਾਨਕਾ,
ਆਵੇ ਖੁਸ਼ੀਆਂ ਨਾਲ ਵਧਾਈ ਬਾਬਾ ਨਾਨਕਾ। ਹੋ ਹਰ ਇੱਕ ਵਚਨ ਅਲਾਹੀ ਬਾਬਾ,
ਬਾਬਾ ਨਾਨਕਾ,
ਤੇਰਾ ਹਰ ਇੱਕ ਵਚਨ ਅਲਾਹੀ
ਬਾਬਾ ਨਾਨਕਾ।
ਵਾਹਿਗੁਰੂ।
ਵਾਹਿਗੁਰੂ।
ਪਹਿਲਾਂ ਵਧਾਈਆਂ ਮਠਿਆਈਆਂ ਜਾਏ ਭੁੱਖਾ ਤੇ ਤੇ ਆਇਆ ਏ।
ਓਏ ਅੱਗੇ ਬੈਠਾ ਸੀ ਕੌਡਾ ਰਾਕਸ਼, ਭੁੱਖਾ ਤੇ ਤੇ ਆਇਆ ਏ।
ਉਹ ਜਾ ਬਸਿਆ ਵਿੱਚ ਭਾਈ ਮਰਦਾਨਾ, ਵਾਹਿਗੁਰੂ ਪਿਆ ਪੁਕਾਰੇ ਗੁਰੂ ਨਾਨਕ ਜੀ ਨੂੰ।
ਗੁਰੂ ਨਾਨਕ ਜੀ ਨੂੰ ਕਹਿ ਮਰਦਾਨਾ, ਸੁਣ ਲੈ ਗੁਰੂ ਪਿਆਰੇ।
ਉਹ ਬਾਬੇ ਨਾਨਕ ਤੈਨੂੰ ਜੱਗ ਨਾ ਰਲਾਇਆ, ਰੁਪਈਏ ਦੇ ਦੋ ਸਾਰੇ।
ਗੁਰੂ ਨਾਨਕ ਜੀ ਨੂੰ ਕਹਿ ਮਰਦਾਨਾ, ਸੁਣ ਲੈ ਗੁਰੂ ਪਿਆਰੇ ਵਾਹਿਗੁਰੂ।
ਗੁਰੂ ਨਾਨਕ ਜੀ ਨੂੰ ਆਹੋਗੇ। ਵਾਹਿਗੁਰੂ।
ਸਾਰੇ ਤੇ ਅਸੀਂ ਹਸਪਤਾਲ ਦੇ ਆਏ ਆ ਤੇ
ਨਹੀਂ ਸਾਰੇ
ਲੈ ਲੈ ਮੇਰੇ ਕੋਲੇ ਪਰ ਅਸੀਂ ਇਹਨੇ ਵੀ ਡਾਕਟਰ ਕੀ ਨਾ ਖਾਵੇ,
ਹੁਣ
ਹਾਂਜੀ, ਆ ਭੰਡ ਖਾਣ ਤੇ ਸੀਸਾਂ ਦਿੰਦੇ ਜਾਣ।
ਹੱਥਾਂ ਦਾ ਦਾਨ ਕਰਾਵੇ, ਮਰਾਸੀ ਭੰਡ ਖਾਣ ਸੀਸਾਂ ਦਿੰਦੇ ਜਾਣ।
ਹਾਂਜੀ,
ਤੇ ਲੈ ਲੈ ਦਾਦੀ ਕੋਲ ਰੁਪਈਆ ਇਕਵੰਜਾ ਸੌ। ਤੇ ਬਲੱਡ ਘਟਦਾ ਕਿ ਨਹੀਂ ਘਟਦਾ?
ਬੱਲੇ ਓ ਤੇਰੇ, ਬੀਬੀ ਨੇ ਖਰੇ ਸਾਨੂੰ ਭਾਂਡੇ ਨਹੀਂ ਸਮਝਿਆ।
ਹੋਰ ਕੀ ਹੋਣ ਡਿਆ ਈ? ਆਂਦੇ ਘੱਟ ਥੋੜੀ ਸਮਝਿਆ, ਆਂਦੇ ਐਲਸੀਡੀ ਚੱਲਣ ਡਈ, ਖਬਰਾਂ ਹੀ ਦੇਣ ਡਿਆ ਕਰੇ।
ਹੋਰ ਕੀ, ਬੱਲੇ ਓ ਤੇਰੇ, ਉਹ ਮੁੜ ਵੀ ਆ ਆ ਚੜ੍ਹਦੀਆਂ ਕਲਾ
ਕਰਮਾਂ ਵਾਲੀ ਮੇਰੀ ਸਰਦਾਰਨੀ ਦਾ ਤਾਂ ਮੇਰੇ ਕਰੇ ਭਰਾ ਵੇ।
ਲਓ।
ਕਰੇ ਬਾਬਾ ਨਾਨਕ। ਤੇ ਮਾਂ ਮੇਰੀਏ ਬੇਨਤੀ ਵੇਲਾ ਇਹ ਆ, ਜਦੋਂ ਦੀ ਮਾਂ ਵਧਾਈ ਖੜੀ ਨੇ ਵਿਆਹ ਦੇ ਵਿੱਚ, ਕਦੀ ਵੇਲਾ ਪਾਣੀ ਦਾ ਮਾਂ ਘੁੱਟ ਨਹੀਂ ਮੰਗਿਆ,
ਆਹ ਵਿਆਹ 'ਚ ਖੜੀ ਵਧਾਈ ਰੱਜ ਕੇ ਲੈ ਆ ਏਦਾਂ ਜੱਗ 'ਚ ਆਟਾ ਮੰਗਣ
ਨਹੀਂ, ਉਹ ਗੱਲ ਠੀਕ ਏ, ਪਰ ਚਲੋ ਹੁਣ
ਤੇ ਅੱਜ ਟਾਈਮ ਦਿੱਤਾ ਵੇਲਾ ਵਾਹਿਗੁਰੂ ਨੇ ਮਾਂ।
ਚੌਲ
ਸਾਡੇ ਨਾ ਸਰਪੰਚ ਨੇ ਲਿਖ ਕੇ ਲਾਇਆ ਪੰਜ ਸੌ ਰੁਪਈਆ ਆ ਇੱਥੇ।
ਕਿੱਥੇ ਭਲਾ?
ਹੈਂ,
ਆਹ ਨਹੀਂ ਲਿਖ ਕੇ ਉਹਨੇ ਲਾਇਆ ਵੀ ਇਹ ਮਹਾਰਾਜ ਜੀ ਨੇ ਪੋਤੀ ਦਮੀ ਖਪਲਾ ਕਿੰਨੇ ਚਿਰ ਹੋ ਗਿਆ।
ਤੇ ਤੇ ਉਹ ਉਹਨੇ ਆਖਿਆ
ਇਹ ਗੱਲ ਹੀ ਆ, ਇਹ ਨਹੀਂ ਲਿਖਿਆ, ਇਹ ਦੇਣ ਆ ਮਹਾਰਾਜ ਦੀ ਦਾਤੇ ਦੀ।
ਉਹ ਬਾਬੇ ਨਾਨਕ ਤੋਂ ਵੱਡਾ ਮਾਂ ਕੋਈ ਨਹੀਂਗਾ।
ਭਰਾ
ਤੇ ਸਾਡਾ ਇਹ ਵੀ
ਉਹ ਫਿਰ ਤੇ ਤੁਹਾਨੂੰ ਦੇਣ
ਚਲੋ ਸਰਪੰਚ
ਇੱਕ ਮਿੰਟ ਮੰਮੀ
ਡਏ ਆ।
ਨੇ ਆਖਿਆ ਵੀ ਮੈਂ ਨਹੀਂ ਸੀ ਬੰਨਿਆ, ਆਂਦਾ ਮੈਨੂੰ ਮਤਲਬ ਪੰਚਾਇਤ ਨੇ ਆਖਿਆ ਗਿਆ, ਉਹ ਗਿੱਜੇ ਮਤਲਬ ਖੁਸਰਿਆਂ ਨੇ ਸਤਾ ਦਿੱਤਾ, ਬਾਜੀ ਕਰਨੀਆਂ ਨੇ
ਹੂੰ।
ਕਦੀ ਬਾਰੀ ਕਰਨੀਆਂ ਆ ਗਈਆਂ ਦੋ ਦੋ ਤਿੰਨ
ਕਈਆਂ ਨੇ।
ਨਹੀਂ, ਚਲੋ ਫਿਰ
ਤਿੰਨ
ਅਸੀਂ ਇਹ
ਹੁਣ ਕੋਈ
ਉਹ।
ਮਰਦਾਨ
ਨਹੀਂ, ਤੁਹਾਨੂੰ
ਹਾਂਜੀ,
ਪਿਆ ਤੈਨੂੰ
ਜ਼ਿਆਦਾ ਦਿੰਦੇ
ਤੇ
ਬਾਬੇ ਨਾਨਕ ਨੇ ਭਾਗ ਲਾਏ, ਫੇਰ ਪੋਤਰਾ ਦੇਣਾ, ਫੇਰ ਤੈਨੂੰ ਅਸੀਂ ਆਖਣਾ
ਬੜੇ ਮਿਲਿਆ। ਅਸੀਂ ਤੇ ਹਸਪਤਾਲ ਚੋਂ ਵੀ ਨਾ
ਹਾਂਜੀ, ਤੇ ਨਾਲੇ ਮਾਂ, ਨਾਲੇ ਮਾਂ
ਭਰਾ।
ਨਾ ਹੋ ਕੇ ਆਏ ਆ।
ਪਤਾ ਨਹੀਂ, ਨਾਲੇ ਪਤਾ ਕੀ ਗੱਲ ਹੈ ਮਾਂ, ਇਹ ਆ ਵੀ ਬੇਨਤੀ ਇਹ ਵੀ ਮਾਂ ਅੱਜ ਖੁਸ਼ ਹੋ ਕੇ ਲਿਆ ਮਾਂ ਵਧਾਈ।
ਖੁਸ਼ ਹੋ ਕੇ ਲਿਆਈ ਆ ਮੈਂ,
ਇਹ ਰਸ਼ਮੀ ਧੀ ਜਦੋਂ ਦੀ ਹੋਈ ਹੈ ਨਾ, ਸਾਨੂੰ
ਹਾਂਜੀ
ਖੁਸ਼ ਹੋ ਕੇ ਲਿਆਈ ਆ,
ਉਦੋਂ ਦਾ ਪਤਾ ਸੀ, ਤਾਂ ਅਸੀਂ ਆਖਿਆ ਵੀ ਚਲ ਘਰ ਆ ਰਣ ਦੇ ਭਰਾ।
ਹਾਂਜੀ, ਹਾਂ, ਨਾਲੇ ਇਹਨੇ
ਖੁਸ਼ ਹੋ ਕੇ ਲਿਆ- ਲਿਆਈ
ਆ
ਇਹਨੇ ਚਿਰ ਬਾਹਰ ਉਹ
ਆ।
ਆ ਭਰਾ ਭਰਾ
ਖਿਡੌਣਾ ਦਿੱਤਾ ਬਾਬੇ ਨਾਨਕ ਨੇ, ਤੇ ਮੁੜ ਕੇ ਮਾਂ ਤੈਨੂੰ ਪੋਤਰੇ ਵੀ ਚਾਲੀ ਪੰਜਾਹ ਦੇਣੇ ਸੀ ਬਾਬੇ ਨਾਨਕ ਨੇ।
ਭਰਾ, ਅਸੀਂ ਤੁਰੇ
ਠੀਕ
ਜਾ
ਹਾਂਜੀ,
ਰਹਿਣਾ।
ਹੈ।
ਅਸੀਂ ਵੀ ਤੁਰੇ ਰਹੀਏ ਤੁਹਾਡੇ ਦੁਆਰਿਆਂ ਤੋਂ।
ਆ ਭਰਾ
ਭਰਾ ਜਿੱਦਾਂ
ਤੁਸੀਂ ਸਾਡੇ ਯੋਧੇ ਸਰਦਾਰ ਜੋ ਮਹਾਰਾਜ, ਸਾਡੀਆਂ ਬੇਟੀਆਂ ਧੀਆਂ ਦਾ ਵਿਆਹ ਕਰ ਦਿੰਦੇ ਮਹਾਰਾਜ ਤੁਸੀਂ ਵੀ ਆਹ ਲਓ ਵੀ ਭੰਡੋ, ਉਹ ਕਰੋੜਾਂ ਰੁਪਈਆਂ ਦਾ ਲੰਗਰ ਲਾ ਦਿੰਦੇ, ਸੜਕਾਂ ਦੇ ਉੱਪਰ ਵੀ ਲਾਓ।
ਲੱਖਾਂ ਰੁਪਈਆਂ ਦਾ ਲੰਗਰ ਲਾ ਦਿੰਦੇ, ਲੰਗਰ ਲਾ ਦਿੰਦੇ ਆ
ਤੇ ਇਹ ਮਹਾਰਾਜ ਸਰਦਾਰ ਜਿਹੜਾ ਨਾ
ਇਹ ਹੈ ਵਾ ਜਿਨ੍ਹਾਂ
ਭਰਾ,
ਸ਼ੇਰ ਦਾ ਸ਼ੇਰ ਆ, ਖਜ਼ਾਨਾ ਇਹੋ ਹੀ ਹੈ ਮਹਾਰਾਜ।
ਕੋਲ ਕਰੋੜਾਂ ਨੇ ਉਹ ਲਾਉਂਦੇ ਨੇ, ਹੁਣ ਜਿਨ੍ਹਾਂ ਕੋਲ ਨਹੀਂ।
ਉਹ ਬਾਬੇ ਨਾਨਕ ਦਾ ਤੁਰਿਆ ਆਉਣ ਡਿਆ
ਹਾਂਜੀ,
ਉਹਦਾ ਹੀ
ਧੁਰ ਤੋਂ ਹੀ।
ਤੇ ਚੱਲ ਇਹ ਵੀ ਮਾਂ
ਤੁਰਿਆ ਆਉਂਦਾ ਭਰਾ
ਹੂੰ।
ਅੱਜ ਵੱਡੀ ਵਧਾਈ ਲਿਆ, ਅੱਜ ਬਲੱਡ ਨਾ ਮਾਂ ਘਟਾ।
ਭਰਾ
ਨਹੀਂ, ਬੜੀ ਹੈ ਵਧਾਈ, ਬੜੀ ਹੈ।
ਕਿਹੜੀ ਗੱਲ ਹੈ ਅੱਜ? ਨਹੀਂ ਮਾਂ, ਪਤਾ ਕੀ ਆ, ਅਸੀਂ ਉਸ ਤਰ੍ਹਾਂ ਬਿਨਾਂ ਟਾਈਮ ਤੋਂ ਕਦੀ ਸਤਾਇਆ ਨਹੀਂ, ਤੇ ਚਾਹੇ ਤੇ
ਹਾਂ।
ਭਰਾ
ਇਹ ਹੁੰਦਾ ਵੀ ਮਰ ਗਣੇ ਰੋਜ਼ ਹੀ ਸਤਾਉਂਦੇ, ਕਦੀ ਆਟਾ ਮੰਗਣ ਕਦੀ ਚੌਲ ਮੰਗਣ।
ਨਹੀਂ, ਕਿਉਂ ਕਿਉਂ ਸਤਾਉਣਾ ਤੁਸੀਂ?
ਅੱਜ ਟਾਈਮ ਦਿੱਤਾ
ਅਸੀਂ ਮਰਾਸੀ ਭਾਂਡਾ ਸੀ ਉਦੋਂ ਆਉਣਾ ਜਦੋਂ ਮਾਰੇ ਨੇ ਭਾਗ ਲਾਏ।
ਤੇ ਫੜਨ ਰੁਪਈਆ ਇਕਵੰਜਾ ਸੌ।
ਰੁਪਈਆ ਇਕਵੰਜਾ ਸੌ, ਦੋ ਕੰਬਲ ਆ ਦਾਦੀ ਲਾਉਣ ਲੱਗੀ ਹੁਣ ਸਾਡਾ ਨੰਬਰ ਆ ਚੱਲੀ ਹੁਣ ਪਿਛਲੇ ਅੰਦਰ
ਕਿੱਥੇ ਆ? ਕਿੱਥੇ? ਬੱਲੇ ਮੁੜਵੀਆ,
ਮੈਂ ਨੰਬਰ ਲਾ ਲਿਆਈ ਆ ਜਿਹੜਾ।
ਨੰਬਰ ਆਜੂ ਦਾਖਲ ਚਾਹੀਦੇ।
ਬੱਲੇ ਉਹ ਤੇਰੇ, ਉਹ ਮੁੜਵੀਆ ਬਾਬਾ ਜੀ ਰੋ ਜੀ ਮੇਰੇ ਵੀਰ ਜੀ, ਉਹ ਸਾਡੀ ਮਾਂ ਆ, ਉਹਦੇ ਨਾਲ ਤਾਂ ਕੋਈ ਗੱਲ ਨਹੀਂ ਗੀ।
ਹੋਰ ਕੀ ਹੋਣ ਡਿਆ ਆਈ ਕਾਕਾ ਸਰਦਾਰ ਜੀ ਨੇ ਬਾਬਾ ਨਾਨਕ।
ਤੇ ਮਹਾਰਾਜ ਤੁਸੀਂ ਸਾਡੇ ਵੀਰ ਜੋ ਆਹ
ਆਹੋ ਜੀ ਆਹੋ, ਭਰਾ ਭਰਾ
ਮੈਂ
ਕਿਹੜੀ
ਵੀਰ ਵੀ ਵਿਹਲਾ ਹੀ,
ਤੇ ਮੈਂ ਤੇ ਭਰਾ ਜੇ ਵਿਹਲਾ ਵਾਂ,
ਗੱਲ ਹੈਗੀ?
ਵੀਰ ਵੀ ਵਿਹਲਾ ਹੀ।
ਭਰਾ
ਅਸੀਂ ਜਾਣਾ ਛੇ ਪਾਸੇ।
ਚੜ੍ਹਦੀਆਂ ਕਲਾ ਕਰੇ ਬਾਬਾ ਨਾਨਕ ਬਹੁਤਾ। ਅਸੀਂ ਇਹ ਸੁੱਖ ਮੰਗ ਕੇ ਜਾਂਦੇ ਵੀ ਬਾਬਾ ਨਾਨਕਾ ਮੇਰੇ ਸਰਦਾਰਾਂ ਨੂੰ ਇੰਨਾ ਕੁ ਜ਼ਿਆਦਾ ਦੇ, ਸਾਨੂੰ ਵੀ ਜ਼ਿਆਦਾ ਦੇਣ।
ਭਰਾ
ਤੇ ਕੋਈ ਜਲ ਪਾਣੀ ਛਕਣਾ ਜੇ?
ਲੈ ਭਰਾ ਭਰਾ ਚੱਕਦਾ ਭਰਾ ਸਰਦਾਰ ਜਰਨੈਲ ਸਿੰਘ ਦੀ ਔਲਾਦ ਵਧੇ, ਸਰਦਾਰੀਆਂ ਬਣੇ ਇੱਥੇ ਬਾਬਾ ਨਾਨਕ।
ਮਾਂ ਮੇਰੀਏ ਜਲ ਪਾਣੀ ਅਜੇ ਅੜੜ ਕੇ ਲੰਘਣਾ ਸਾਨੂੰ ਆਉਣਾ ਹੀ ਨਹੀਂ ਜਿੰਨਾ ਚਿਰ ਸਾਨੂੰ ਵਧਾਈ ਨਾ ਮਾਂ ਮਿਲ ਗਈ। ਤੇ ਚੜ੍ਹਦੀਆਂ ਕਲਾ ਕਰੇ ਤੇ ਕਰਮਾਂ ਵਾਲੀ ਮੇਰੀ ਮਾਂ। ਤੇ
ਹੂੰ।
ਭਰਾ ਭਰਾ
ਅੱਜ ਮਾਂ ਖੁਸ਼ ਹੋ ਕੇ ਲਿਆ ਵਧਾਈ, ਇਹ ਤਰ੍ਹਾਂ ਨਾ ਮਾਂ ਕਰ ਅੱਜ ਅੱਜ ਥੁੱਕ ਲਾ ਕੇ ਗਲ ਦਾ ਵੱਢ ਮਾਂ ਅੱਜ।
ਖੁਸ਼ ਹੋ ਕੇ ਲਿਆਈ ਆ, ਖੁਸ਼ ਹੋ ਕੇ ਲਿਆਈ ਆ। ਤੁਸੀਂ ਨਾ ਇਸ ਤਰ੍ਹਾਂ ਕਰੋ, ਤੁਸੀਂ ਨਾ ਇਸ ਤਰ੍ਹਾਂ ਕਰੋ, ਮੈਂ ਤਾਂ ਖੁਸ਼ ਹੋ ਕੇ ਲਿਆਈ ਆ।
ਮੈਂ ਤਾਂ ਇਹ ਆਂਦਾ ਵੀ ਬਾਬਾ ਨਾਨਕਾ ਚਾਲੀ ਪੰਜਾਹ ਪੋਤੇ ਦੇਈ ਮੇਰੀ ਬੀਬੀ ਨੂੰ।
ਆਹੋ ਆਹੋ, ਜਿਹੜਾ ਉਹ ਸਕੂਲ ਲੱਗਾ ਰਵੇ ਘਰੇ ਜਿਹੜਾ ਇੱਥੇ ਭਰਾ
ਹਾਂਜੀ, ਸਕੂਲ ਲੱਗਾ ਰਵੇ, ਅਸੀਂ ਵੀ ਤੁਰੇ ਰਹੀਏ। ਤੇ ਫੜ ਹੁਣ ਵਧਾਈ।
ਘਰੇ ਸਕੂਲ ਬਣਾ ਲਈਏ।
ਹੋ ਗਈਆਂ ਸਲਾਮਾਂ?
ਫੜੋ ਫਿਰ।
ਹੋ ਗਈਆਂ ਸਲਾਵਾਂ।
ਹੁਣ ਭਾਵੇਂ ਗਿਆਰਾਂ ਹਜ਼ਾਰ ਹੀ ਲੈ ਲਓਗੇ।
ਬੱਲੇ ਓ ਤੇਰੇ, ਹੋ ਮੁੜ ਵੀ ਆ, ਹੋ ਬੱਲੇ ਓ ਤੇਰੇ।
ਹੋਰ ਕੀ ਹੋਣ ਡਿਆ ਆਈਓ? ਉਹ ਮੁੜ ਵੀ ਆਇਆ ਕਰ। ਓਏ ਕਾਕਾ, ਪੜਿਆ ਹੈਗਾ?
ਹਾਂਜੀ। ਹਾਂ, ਪੜਿਆ ਹੈਗਾ।
ਕਿੰਨੀਆਂ ਕੁ ਪੜਿਆ ਸੀ?
ਮੈਂ ਚਾਰ ਪੰਜ ਮਾਤਾ।
ਫਿਰ ਮੈਂ ਤੇਰਾ ਉਤਰ ਜ਼ਮੀਨ ਤੋਂ ਦੋ ਚਾਰ ਪੰਜ ਪੜ ਕੇ ਤੇ ਮੇਰੇ ਨਾਲ ਮੱਥਾ ਲਾਇਆ ਈ।
ਕਿਉਂ? ਤੇ ਤੂੰ ਕਿੰਨੀਆਂ ਪੜ ਗਿਆ?
ਮੈਂ ਤਾਂ ਬਹੁਤ ਜ਼ਿਆਦੀਆਂ ਪਾਸ ਆ।
ਕਿੰਨੀਆਂ ਕੁ?
ਮੈਂ ਬੜਾ ਵੱਡਾ ਪਾਸ ਆ।
ਉਹ ਕਿਹੜਾ ਪਾਸ ਆ?
ਆ ਬਟਾਲੇ ਵਾਲਾ ਭਾਈ ਬਾਈ ਪਾਸ ਹੀ ਆ।
ਉਹ ਬੜੇ ਮੂੰਹ ਤੇਰਾ, ਉਹ ਮੁੜ ਵੀ ਆ।
ਹੋਰ ਕੀ ਹੋਣ ਡਿਆ ਈ? ਗੱਡੀਆਂ ਬੜੀਆਂ ਲੱਗਦੀਆਂ।
ਬੱਲੇ ਓ ਤੇਰੇ।
ਉਹ ਕਾਕਾ, ਮੈਂ ਬਹੁਤ ਜ਼ਿਆਦਾ ਪੜਿਆ ਵਾਂ।
ਉਹ ਕਿੰਨਾ ਕੁ ਪੜ ਗਿਆ ਤੂੰ?
ਮੈਂ ਪੜ ਪੜ ਕੇ ਖੜ ਗਿਆ ਵਾਂ।
ਉਹ ਕਿੰਨਾ ਕੁ?
ਹੁਣ ਬਣਾਈ ਆਉਣ ਵਾਲੀ।
ਬੱਲੇ ਓ ਤੇਰੇ।
ਮੈਂ ਸਾਰੀਆਂ ਪੜਿਆ।
ਉਹ ਸਾਰੀਆਂ ਕਿੰਨੀਆਂ ਪੜਿਆ?
ਰੱਖ ਕੇ ਕਿਤਾਬਾਂ ਉਤੋਂ ਦੀ ਟੱਪ ਗਿਆ ਮੈਂ।
ਹਾਂਜੀ। ਉਹ ਬੱਲੇ ਓ ਤੇਰੇ, ਉਹ ਮੁੜ ਵੀ ਆ।
ਹੋਰ ਕੀ ਹੋਣ ਡਿਆ ਈ? ਉਹ ਮੁੜ ਵੀ ਆਇਆ ਕਰ।
ਉਹ ਬੱਲੇ ਓ ਤੇਰੇ।
ਕਾਕਾ, ਵਧੀਆ ਸ਼ੇਰ ਨਹੀਂ ਤੇਰਾ ਆਇਆ ਕੋਈ?
ਹਾਂਜੀ। ਵਧੀਆ ਸ਼ੇਰ ਸੁਣਾ ਦਿੰਦੇ ਆ।
ਸੁਣਾ ਦੇ, ਖੜਿਆ ਫੁੱਲ ਗੁਲਾਬ।
ਖਿੜਿਆ ਫੁੱਲ ਗੁਲਾਬ ਦਾ, ਖਿਲ ਗਈ ਆਜ਼ਾਦੀ।
ਅੱਛਾ ਅੱਛਾ, ਖਿੜਿਆ ਫੁੱਲ ਗੁਲਾਬ ਦਾ, ਰੁੜ ਗਈ ਭੰਡਾ ਦੀ ਦਾਦੀ।
ਹਾਂਜੀ। ਉਹ ਏਦਾਂ ਨਹੀਂ ਉਹ ਕਹਿਣਾ ਭੰਡਾ।
ਆ ਤਿੰਨ ਮਹੀਨੇ ਮੀਂਹ ਪੈਂਦੇ ਰਹੇ।
ਉਹ ਏਦਾਂ ਨਹੀਂ ਉਹ ਕਹਿਣਾ।
ਅੱਛਾ, ਆਪਣੇ ਪਿੰਡ ਬੜੇ ਉੱਚੇ ਆ।
ਖਿਲ ਗਈ ਆਜ਼ਾਦੀ। ਹਾਂਜੀ।
ਔਲਖ ਕਲਾਂ, ਕਿੜੀ ਭੇਟ, ਰਜੋਆ, ਬੋਲ ਪਰੇ ਉੱਚੇ ਪਿੰਡ ਹੈ।
ਹਾਂਜੀ।
ਠੀਕ ਠੀਕ ਹੈ, ਇੱਥੇ ਅੜ ਨਹੀਂ ਆਉਂਦਾ।
ਹਾਂ, ਇਹ ਗੱਲ ਸਹੀ ਆ। ਤੇ ਤੇ ਖਿਲ ਗਈ ਆਜ਼ਾਦੀ।
ਤੇ ਜਿਵੇਂ ਮੇਰੇ ਸਰਦਾਰ ਲਾਖ ਸੇ ਵਰਸਾ ਭੰਨ ਉਹਦੇ ਖੁਸ਼ੀਆਂ ਨਾਲ ਸ਼ਾਦੀ, ਤੇ ਜੀਵੇ ਰਜੋਏ ਦਾ ਚੌਂਕੀਦਾਰ, ਸਾਂਭੇ ਤੇਰੀ ਦਾਦੀ, ਨਰਾਤਿਆਂ ਨੂੰ ਸ਼ਾਦੀ, ਘਰ ਦੇ ਦੇ ਚਾਬੀ।
ਹਾਂਜੀ। ਫਿਰ ਕੀ ਹੋਇਆ? ਹੋ ਬੱਲੇ ਤੇਰੇ, ਹੋ ਮੁੜ ਵੀ ਆ। ਤੂੰ ਵੀ ਦਲੇਰ
ਆ ਗਿਆ ਰੁਪਈਆ ਇਕਵੰਜਾ ਸੌ।
ਕਿੱਥੇ ਆ?
ਉਹ ਦਾਦੀ ਅਜੇ ਸਲਾਹਾਂ ਹੀ ਕਰਨ ਡਈ ਆ।
ਬੱਲੇ ਓ ਤੇਰੇ, ਹੋ ਮੁੜ ਵੀ ਆ।
ਅੱਜ ਇਕਵੰਜਾ ਸੌ ਦਵਾ ਗਿਆਰਾਂ ਹਜ਼ਾਰ ਹੀ ਦੇਣਾ ਪੰਡਾ ਨੂੰ।
ਹੋ ਬੱਲੇ ਤੇਰੇ, ਹੋ ਮੁੜ ਵੀ ਆ।
ਹੋਰ ਕੀ ਹੋਣ ਡਿਆ ਆਈਓ? ਭਲਾ ਦਾਤਾ ਮੇਰੇ ਤੇਰੇ ਜੱਗਾ ਸਿੰਘ ਸਦਾ ਜੀ ਰੱਖੇ ਬਾਬਾ ਨਾਨਕ ਜੀ ਭਲਾ ਆ ਗਏ।
ਆ ਚੜ੍ਹਦੀਆਂ ਕਲਾ ਕਰੇ ਬਾਬਾ ਨਾਨਕ ਤੇ ਅੱਜ ਵੱਡੀ ਵਧਾਈ ਅੱਜ ਲਿਆਓ ਸਾਡੀ।
ਆਹ ਹੋ ਗਏ। ਅੱਖੀਆਂ ਨੀ ਖੋਲਦਾ ਮੋਦੀ ਖਾਨੇ ਬੈਠਾ, ਤੇਰਾ ਤੇਰਾ ਤੋਲਦਾ ਜੀ ਬਾਬਾ ਮੋਦੀ ਖਾਨੇ ਬੈਠਾ ਤੇਰਾ।
ਮੋਦੀ ਖਾਨੇ ਬੈਠਾ ਤੇਰਾ ਤੇਰਾ ਤੋਲਦਾ ਜੀ, ਤੇਰਾ ਤੇਰਾ ਤੋਲਦਾ। ਵਾਹਿਗੁਰੂ ਚੜ੍ਹਦੀਆਂ ਕਲਾ ਕਰੇ ਬਾਬਾ ਨਾਨਕ।
ਵਾਹਿਗੁਰੂ। ਭਲਾ ਚੜ੍ਹਦੀਆਂ ਕਲਾ ਕਰੇ ਬਾਬਾ ਨਾਨਕ, ਸਰਦਾਰੀ ਬਣੀ ਰੱਖੇ ਮਹਾਰਾਜ ਭਲਾ।
ਮਾ ਲਫਾਫਾ ਇੱਕ ਦੇ ਨਹੀਂ ਸਾਨੂੰ।
ਹੁਣ ਜਦੋਂ ਬਾਬਾ ਨਾਨਕ ਤੋਂ ਕੋਲ ਤੇ ਰੁਪਈਆ ਖੜਦਾ ਇਕਵੰਜਾ ਸੌ।
ਹਾਂਜੀ।
ਆਹ ਹੋ ਗਏ ਭਲਾ।
ਕੋਈ ਗੱਲ ਨਹੀਂ।
ਤੇ ਇੱਕ ਲੈਣੀ ਨਿਸ਼ਾਨੀ ਜਿਹਦੇ ਗਲ ਚ ਪਾਈ।